ਸਤਿ ਸ਼੍ਰੀ ਅਕਾਲ ਦੋਸਤੋ, ginni videos YouTube channel ਤੇ ਤੁਹਾਡਾ ਸਵਾਗਤ ਹੈ ਜੀ। ਲੈ ਕੇ ਆਏ ਅੱਜ ਤੁਹਾਡੇ ਲਈ ਕਚਹਿਰੀਆਂ ਦੇ ਵਿੱਚ ਪੀਅਨ ਦੀਆਂ ਪੋਸਟਾਂ। ਇਹਨਾਂ ਪੋਸਟਾਂ ਨੂੰ ਕੁੜੀਆਂ ਤੇ ਮੁੰਡੇ ਦੋਨੇ ਅਪਲਾਈ ਕਰ ਸਕਦੇ ਨੇ ਜੀ। ਪੋਸਟਾਂ ਦੀ ਕੁੱਲ ਗਿਣਤੀ ਹੈ ਜੀ ਚੌਂਤੀ। ਰੈਗੂਲਰ ਭਰਤੀ ਹੈ ਜੀ ਇਹ। ਕਲਾਸ ਫੋਰ ਦੀ ਭਰਤੀ ਹੈ ਜੀ ਇਹ। ਆਪਣੇ ਚੈਨਲ ਤੇ ਹੋਰ ਵੀ ਬਹੁਤ ਸਾਰੀਆਂ ਭਰਤੀਆਂ ਦੀਆਂ ਵੀਡੀਓਜ਼ ਅਪਲੋਡ ਕੀਤੀਆਂ ਹੋਈਆਂ ਨੇ, ਤੁਸੀਂ ਜਾ ਕੇ ਦੇਖ ਸਕਦੇ ਹੋ ਜੀ। ਜਿਹੜੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਨੇ ਜੀ ਆਪਣੇ ਚੈਨਲ ਨੂੰ, ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣ ਜੀ। ਵੀਡੀਓ ਨੂੰ ਐਂਡ ਤੱਕ ਲਾਜ਼ਮ ਦੇਖਿਓ ਜੀ। ਲਾਈਕ ਜ਼ਰੂਰ ਕਰ ਦਿਆ ਕਰੋ ਦੋਸਤੋ, ਕਿਉਂਕਿ ਵੀਡੀਓ ਬਣਾਉਣ ਤੇ ਬਹੁਤ ਮਿਹਨਤ ਲੱਗਦੀ ਹੈ ਜੀ। ਆਪਣੇ WhatsApp ਤੇ Telegram ਦੇ ਲਿੰਕ ਵੀ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਜੀ। ਜੌਬ ਨੂੰ ਅਪਲਾਈ ਕਿਵੇਂ ਕਰਨਾ ਹੈ ਜੀ, ਉਹਦਾ ਵੀ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ, ਨੋਟੀਫਿਕੇਸ਼ਨ ਦਾ ਵੀ। ਕਿਰਪਾ ਕਰਕੇ ਆਪਣੇ WhatsApp ਤੇ Telegram ਦੇ ਚੈਨਲ ਨੂੰ ਵੀ ਜੁਆਇਨ ਕਰੋ ਜੀ। ਹੁਣ ਚੱਲਦੇ ਹਾਂ ਜੀ ਆਪਾਂ ਨੋਟੀਫਿਕੇਸ਼ਨ ਦੇ ਵੱਲ। ਜੇਕਰ ਤੁਹਾਡਾ ਕੋਈ ਵੀ ਸਵਾਲ ਹੈ ਤਾਂ ਜੀ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ ਜੀ।
ਇਹ ਨੋਟੀਫਿਕੇਸ਼ਨ ਜਾਰੀ ਹੋਇਆ ਜੀ Office of the District and Session Judge S A S Nagar ਦੇ ਵੱਲੋਂ ਜੀ। ਟੋਟਲ ਪੋਸਟਾਂ ਦੀ ਗਿਣਤੀ ਹੈ ਜੀ ਚੌਂਤੀ ਪੋਸਟਾਂ ਨੇ ਜੀ, ਪੀਅਨ ਤੇ ਚੌਂਕੀਦਾਰ ਦੀਆਂ ਨੇ ਜੀ। ਰੈਗੂਲਰ ਬੇਸਿਸ ਭਰਤੀ ਹੈ ਜੀ। ਇਸ ਵਾਰ ਇਹਨਾਂ ਨੇ ਐਪਲੀਕੇਸ਼ਨ ਜਿਹੜੀ ਆ ਉਹਦਾ ਆਨਲਾਈਨ ਮੋਡ ਅਪਲਾਈ ਕੀਤਾ ਜੀ। ਤੁਸੀਂ ਆਨਲਾਈਨ ਅਪਲਾਈ ਕਰ ਸਕਦੇ ਹੋ। ਪਹਿਲਾਂ ਪਹਿਲਾਂ ਤੁਹਾਨੂੰ ਆਨਲਾਈਨ ਅਪਲਾਈ ਕਰਨਾ ਹੋਵੇਗਾ। ਲਾਸਟ ਮਿਤੀ ਆਨਲਾਈਨ ਅਪਲਾਈ ਕਰਨ ਦੀ ਪੰਦਰਾਂ ਪੰਜ ਦੋ ਹਜ਼ਾਰ ਪੱਚੀ ਸ਼ਾਮ ਦੇ ਪੰਜ ਵਜੇ ਤੱਕ ਜੀ। ਅਤੇ ਉਸ ਤੋਂ ਬਾਅਦ ਜਿਹੜੀ ਉਹਦੀ ਹਾਰਡ ਕਾਪੀ ਹੋਏਗੀ ਜੀ, ਉਸ ਦੇ ਨਾਲ ਤੁਹਾਡੇ ਸੈਲਫ ਅਟੈਸਟਡ ਕੀਤੀ ਹੋਈ testimonials proof, age of proof, education qualification proof ਅਤੇ ਐਕਸਪੀਰੀਅੰਸ ਸਰਟੀਫਿਕੇਟ ਜੋ ਵੀ ਤੁਹਾਡੇ ਕੋਲ ਹੋਣਗੇ, ਦੋ ਪਾਸਪੋਰਟ ਸਾਈਜ਼ ਫੋਟੋਆਂ ਤੁਹਾਨੂੰ ਭੇਜਣੀਆਂ ਹੋਣਗੀਆਂ ਸਤਾਰਾਂ ਪੰਜ ਦੋ ਹਜ਼ਾਰ ਪੱਚੀ ਸ਼ਾਮ ਦੇ ਪੰਜ ਵਜੇ ਤੱਕ। ਐਡਰੈਸ ਨੋਟ ਕਰ ਲਓ ਜੀ: Office of the District and Session Judge, Judicial Court Complex, Sector ਛਿਹੱਤਰ, S S Nagar, Mohali ਸੋਲਾਂ ਜ਼ੀਰੋ ਜ਼ੀਰੋ ਇਕਹੱਤਰ। ਇਸ ਐਡਰੈਸ ਦੇ ਉੱਤੇ ਪਹਿਲਾਂ ਤੁਸੀਂ ਆਨਲਾਈਨ ਅਪਲਾਈ ਕਰਨਾ ਹੋਵੇਗਾ, ਉਹਦੀ ਹਾਰਡ ਕਾਪੀ ਅਟੈਚ ਕਰਕੇ ਇਸ ਐਡਰੈਸ ਦੇ ਉੱਤੇ ਭੇਜਣੀ ਹੋਵੇਗੀ ਤੁਹਾਡੇ ਪ੍ਰੂਫਾਂ ਦੇ ਨਾਲ। ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਇਹ ਅੱਠਵੀਂ ਪਾਸ ਤੱਕ ਦੇ ਜਿਹੜੇ ਹੈ ਕੈਂਡੀਡੇਟ ਇਹ ਜੋਬ ਦੇ ਲਈ ਅਪਲਾਈ ਕਰ ਸਕਦੇ ਨੇ। ਅਤੇ ਇੰਟਰਵਿਊ ਸ਼ਡਿਊਲ ਦੀ ਗੱਲ ਕਰੀਏ, ਇੰਟਰਵਿਊ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਦੇ ਉੱਤੇ ਅਨਾਉਂਸ ਕੀਤਾ ਜਾਵੇਗਾ ਕਿਹੜੇ ਦਿਨ ਇੰਟਰਵਿਊ ਹੋਏਗਾ। ਇਹ ਅਫੀਸ਼ੀਅਲ ਵੈਬਸਾਈਟ ਦਾ ਐਡਰੈਸ ਹੈ ਜੀ S A S Nagar dot D courts dot government dot in slash notice category slash recruitments. ਜਾਣਕਾਰੀ ਵਧੀਆ ਲੱਗੀ ਤਾਂ ਜੀ ਪੋਸਟ ਨੂੰ ਸ਼ੇਅਰ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰ ਦਿਆ ਕਰੋ ਦੋਸਤੋ। ਵੀਡੀਓ ਬਣਾਉਣ 'ਤੇ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਜੀ ਨਵੀਆਂ ਪੋਸਟਾਂ ਦੇ ਨਾਲ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।